ਹੁਣ ਸੈਕਸ ਸੁਵਿਧਾਵਾਂ ਲਈ ਨਹੀਂ ਜਾਣਾ ਪਵੇਗਾ ਤੁਹਾਨੂੰ ਥਾਈਲੈਂਡ। ਪੈਸੇ ਖਰਚ ਕੇ ਤੁਸੀਂ ਆਪਣੇ ਹੀ ਸ਼ਹਿਰ ਵਿੱਚ ਲੈ ਸਕਦੇ ਹੋ ਬਾਹਰਲੇ ਮੁਲਕਾਂ ਵਰਗਾ ਨਜ਼ਾਰਾ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਖਰੜ ਵਿੱਚ ਖੁੱਲ ਗਿਆ ਹੈ ਦੇ*ਹ ਵਪਾਰ ਦਾ ਮਾਡਰਨ ਅੱਡਾ, ਜਿਸ ਦਾ ਨਾਮ ਹੈ A1 family spa,
देखते हैं सर, आपको कौन सा सर्विस चाहिए? हाँ, सर फुल 2.5। फुल सर्विस है 2.5। 5।
ਜਿਸ ਵਿੱਚ ਗ੍ਰਾਹਕਾਂ ਨੂੰ ਖੁਸ਼ ਕਰਨ ਲਈ ਬੁਲਾਈਆਂ ਜਾਂਦੀਆਂ ਨੇ ਦੇਸ਼ੀ ਤੇ ਵਿਦੇਸ਼ੀ ਲੜਕੀਆਂ। ਜੀ ਹਾਂ, ਤੁਹਾਨੂੰ ਕਿਸੇ ਪੁਲਿਸ ਜਾਂ ਪ੍ਰਸ਼ਾਸਨ ਤੋਂ ਡਰਨ ਦੀ ਨਹੀਂ ਲੋੜ, ਕਿਉਂਕਿ ਪੂਰੀ ਸੈਟਿੰਗ ਨਾਲ ਚੱਲ ਰਿਹਾ ਇਹ ਦੇ*ਹ ਵਪਾਰ ਦਾ ਅੱਡਾ। ਐਡਰੈਸ ਇੱਕ ਵਾਰੀ ਫਿਰ ਸੁਣ ਲਵੋ, A1 family spa, 1 number showroom, ਦੂਜੀ ਮੰਜ਼ਿਲ, ਸਨਰਾਈਜ਼ ਇਨਕਲੇਵ, ਸੈਕਟਰ 127, ਖਰੜ, ਜ਼ਿਲ੍ਹਾ ਮੋਹਾਲੀ। ਹੁਣ ਸੈਕਸ ਸੁਵਿਧਾਵਾਂ ਲਈ ਨਹੀਂ ਜਾਣਾ ਪਵੇਗਾ ਤੁਹਾਨੂੰ ਥਾਈਲੈਂਡ। ਪੈਸੇ ਖਰਚ ਕੇ ਤੁਸੀਂ ਆਪਣੇ ਹੀ ਸ਼ਹਿਰ ਵਿੱਚ ਲੈ ਸਕਦੇ ਹੋ ਬਾਹਰਲੇ ਮੁਲਕਾਂ ਵਰਗਾ ਨਜ਼ਾਰਾ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਖਰੜ ਵਿੱਚ ਖੁੱਲ ਗਿਆ ਹੈ ਦੇ*ਹ ਵਪਾਰ ਦਾ ਮਾਡਰਨ ਅੱਡਾ, ਜਿਸ ਦਾ ਨਾਮ ਹੈ A1 family spa,
देखते हैं सर, आपको कौन सा सर्विस चाहिए? हाँ, सर फुल 2.5। फुल सर्विस है 2.5। 5।
ਜਿਸ ਵਿੱਚ ਗ੍ਰਾਹਕਾਂ ਨੂੰ ਖੁਸ਼ ਕਰਨ ਲਈ ਬੁਲਾਈਆਂ ਜਾਂਦੀਆਂ ਨੇ ਦੇਸ਼ੀ ਤੇ ਵਿਦੇਸ਼ੀ ਲੜਕੀਆਂ। ਜੀ ਹਾਂ, ਤੁਹਾਨੂੰ ਕਿਸੇ ਪੁਲਿਸ ਜਾਂ ਪ੍ਰਸ਼ਾਸਨ ਤੋਂ ਡਰਨ ਦੀ ਨਹੀਂ ਲੋੜ, ਕਿਉਂਕਿ ਪੂਰੀ ਸੈਟਿੰਗ ਨਾਲ ਚੱਲ ਰਿਹਾ ਇਹ ਦੇ*ਹ ਵਪਾਰ ਦਾ ਅੱਡਾ। ਐਡਰੈਸ ਇੱਕ ਵਾਰੀ ਫਿਰ ਸੁਣ ਲਵੋ, A1 family spa, 1 number showroom, ਦੂਜੀ ਮੰਜ਼ਿਲ, ਸਨਰਾਈਜ਼ ਇਨਕਲੇਵ, ਸੈਕਟਰ 127, ਖਰੜ, ਜ਼ਿਲ੍ਹਾ ਮੋਹਾਲੀ। ਹੁਣ ਸੈਕਸ ਸੁਵਿਧਾਵਾਂ ਲਈ ਨਹੀਂ ਜਾਣਾ ਪਵੇਗਾ ਤੁਹਾਨੂੰ ਥਾਈਲੈਂਡ। ਪੈਸੇ ਖਰਚ ਕੇ ਤੁਸੀਂ ਆਪਣੇ ਹੀ ਸ਼ਹਿਰ ਵਿੱਚ ਲੈ ਸਕਦੇ ਹੋ ਬਾਹਰਲੇ ਮੁਲਕਾਂ ਵਰਗਾ ਨਜ਼ਾਰਾ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਖਰੜ ਵਿੱਚ ਖੁੱਲ ਗਿਆ ਹੈ ਦੇ*ਹ ਵਪਾਰ ਦਾ ਮਾਡਰਨ ਅੱਡਾ, ਜਿਸ ਦਾ ਨਾਮ ਹੈ A1 family spa.
देखते हैं सर, आपको कौन सा सर्विस चाहिए?
हाँ sir, full 2.5। Full service sir 2.5। 5।
ਜਿਸ ਵਿੱਚ ਗ੍ਰਾਹਕਾਂ ਨੂੰ ਖੁਸ਼ ਕਰਨ ਲਈ ਬੁਲਾਈਆਂ ਜਾਂਦੀਆਂ ਨੇ ਦੇਸ਼ੀ ਤੇ ਵਿਦੇਸ਼ੀ ਲੜਕੀਆਂ। ਜੀ ਹਾਂ, ਤੁਹਾਨੂੰ ਕਿਸੇ ਪੁਲਿਸ ਜਾਂ ਪ੍ਰਸ਼ਾਸਨ ਤੋਂ ਡਰਨ ਦੀ ਨਹੀਂ ਲੋੜ, ਕਿਉਂਕਿ ਪੂਰੀ ਸੈਟਿੰਗ ਨਾਲ ਚੱਲ ਰਿਹਾ ਇਹ ਦੇ*ਹ ਵਪਾਰ ਦਾ ਅੱਡਾ। ਐਡਰੈਸ ਇੱਕ ਵਾਰੀ ਫਿਰ ਸੁਣ ਲਵੋ, A1 family spa, 1 number showroom, ਦੂਜੀ ਮੰਜ਼ਿਲ, ਸਨਰਾਈਜ਼ ਇਨਕਲੇਵ, ਸੈਕਟਰ 127, ਖਰੜ, ਜ਼ਿਲ੍ਹਾ ਮੋਹਾਲੀ। ਹੁਣ ਸੈਕਸ ਸੁਵਿਧਾਵਾਂ ਲਈ ਨਹੀਂ ਜਾਣਾ ਪਵੇਗਾ ਤੁਹਾਨੂੰ ਥਾਈਲੈਂਡ। ਪੈਸੇ ਖਰਚ ਕੇ ਤੁਸੀਂ ਆਪਣੇ ਹੀ ਸ਼ਹਿਰ ਵਿੱਚ ਲੈ ਸਕਦੇ ਹੋ ਬਾਹਰਲੇ ਮੁਲਕਾਂ ਵਰਗਾ ਨਜ਼ਾਰਾ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਖਰੜ ਵਿੱਚ ਖੁੱਲ ਗਿਆ ਹੈ ਦੇ*ਹ ਵਪਾਰ ਦਾ ਮਾਡਰਨ ਅੱਡਾ, ਜਿਸ ਦਾ ਨਾਮ ਹੈ A1 family spa,
देते हैं सर। आपको कौन सा सर्विस चाहिए सर? हाँ sir, full 2.5। Full service sir 2.5। 5।
ਜਿਸ ਵਿੱਚ ਗ੍ਰਾਹਕਾਂ ਨੂੰ ਖੁਸ਼ ਕਰਨ ਲਈ ਬੁਲਾਈਆਂ ਜਾਂਦੀਆਂ ਨੇ ਦੇਸ਼ੀ ਤੇ ਵਿਦੇਸ਼ੀ ਲੜਕੀਆਂ। ਜੀ ਹਾਂ, ਤੁਹਾਨੂੰ ਕਿਸੇ ਪੁਲਿਸ ਜਾਂ ਪ੍ਰਸ਼ਾਸਨ ਤੋਂ ਡਰਨ ਦੀ ਨਹੀਂ ਲੋੜ, ਕਿਉਂਕਿ ਪੂਰੀ ਸੈਟਿੰਗ ਨਾਲ ਚੱਲ ਰਿਹਾ ਇਹ ਦੇ*ਹ ਵਪਾਰ ਦਾ ਅੱਡਾ। ਐਡਰੈਸ ਇੱਕ ਵਾਰੀ ਫਿਰ ਸੁਣ ਲਵੋ, A1 family spa, 1 number showroom, ਦੂਜੀ ਮੰਜ਼ਿਲ, ਸਨਰਾਈਜ਼ ਇਨਕਲੇਵ, ਸੈਕਟਰ 127, ਖਰੜ, ਜ਼ਿਲ੍ਹਾ ਮੋਹਾਲੀ।